ਦੋਸਤੋ, ਜਿਹੜੇ ਤੁਹਾਨੂੰ ਪ੍ਰੋਡਕਟ ਦਿਖਾਏ ਨਾ, ਇਹ ਆਪਾਂ ਵੀ ਆਪਣੀਆਂ ਗਾਵਾਂ ਤੇ ਯੂਜ਼ ਕੀਤੇ ਹੋਏ ਆ, ਕਿਉਂਕਿ ਕੁਛ ਆਪਣੀਆਂ ਗਾਵਾਂ ਤੇ ਰਿਪੀਟ ਵਰਗੀ ਸਮ- ਮਤਲਬ ਬਿਮਾਰੀ ਸਮੱਸਿਆ ਆ ਗਈ ਸੀ, ਠੀਕ ਹੈ ਜੀ। ਉਹ ਤਾਂ ਚਲੋ ਕੁਛ ਸਾਡੇ ਨਾਲ ਮੰਨ ਲਏ ਵੀ ਅਚਾਰ 'ਚ ਥੋੜ੍ਹੀ ਜਿਹੀ ਕੁਆਲਿਟੀ ਲੋ ਰਹਿ ਗਈ ਸੀ, ਜਿੱਦਾਂ ਅਸੀਂ ਨਵਾਂ ਅਚਾਰ ਪਾਇਆ ਸੀ, ਕੋਈ ਗੱਲ ਨਹੀਂ, ਹੋ ਜਾਂਦਾ। ਪਰ ਅਸੀਂ ਆਪਣੀਆਂ ਗਾਵਾਂ ਦੀ ਜਿਹੜੀ ਸਮੱਸਿਆ ਸੀ ਨਾ, ਜਿਹੜੀ ਰਿਪੀਟ ਵਰਗੀ, ਉਹਦਾ ਹੱਲ ਆਪਾਂ ਇਹ ਪ੍ਰੋਡਕਟਾਂ ਨਾਲ ਕਰ ਲਿਆ ਸੀ। ਹੁਣ ਆਪਣੇ ਸਾਰੇ ਪਸ਼ੂ ਕੰਸੀਵ ਗੱਭਣ ਨੇ। ਤੇ ਜੇ ਦੋਸਤੋ ਤੁਹਾਡੇ ਵੀ ਮੰਨ ਲਾ ਵੀ ਫਾਰਮ ਤੇ ਅਜਿਹੀ ਸਮੱਸਿਆ ਕੋਈ ਆਉਂਦੀ ਹੈ ਦੋਸਤੋ, ਡਰਨ ਵਾਲੀ ਗੱਲ ਨਹੀਂ। ਤੇ ਆਪਾਂ ਇਹ ਪ੍ਰੋਡਕਟ ਇੱਕ ਚੰਗੇ ਡਾਕਟਰ ਦੀ ਸਲਾਹ ਲੈ ਕੇ ਤੇ ਆਪਣੇ ਪਸ਼ੂਆਂ ਨੂੰ ਕੰਸੀਵ ਕਰ ਸਕਦੇ ਹਾਂ, ਕਿਉਂਕਿ ਮਾਰਕੀਟ ਦੇ ਅੰਦਰ ਬਹੁਤ ਵਧੀਆ ਵਧੀਆ ਪ੍ਰੋਡਕਟ ਆਉਂਦੇ ਹਨ ਜਿਹੜੇ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ। ਜਿਹੜੇ ਪਰ ਆਪਾਂ ਨੂੰ ਜਿਨ੍ਹਾਂ ਦਾ ਰਿਜ਼ਲਟ ਸੌ ਦਾ ਸੌ ਮਿਲਿਆ ਆਪਣੇ ਪਸ਼ੂਆਂ ਤੇ, ਆਪਾਂ ਆਹ ਯੂਜ਼ ਕੀਤੇ। ਇਸ ਤੋਂ ਇਲਾਵਾ ਆਪਾਂ ਹੋਰ ਕੁਛ ਨਹੀਂ ਆਪਾਂ ਇਸਤੇਮਾਲ ਕੀਤਾ ਆਪਣੇ ਪਸ਼ੂਆਂ ਵਾਸਤੇ। ਤੇ ਤੁਸੀਂ ਵੀ ਜੇ ਆਪਣੀ ਦੋਸਤੋ ਆਪਣੇ ਪਸ਼ੂਆਂ ਦੀ ਰਿਪੀਟ ਵਰਗੀ ਬਿਮਾਰੀ ਨੂੰ ਦੂਰ ਕਰ ਸਕਦੇ, ਇਹ ਪ੍ਰੋਡਕਟ ਯੂਜ਼ ਕਰਕੇ ਹੱਲ ਹੋ ਜਾਊਗਾ, ਕੋਈ ਚੱਕਰ ਨਹੀਂ, ਡਰਨ ਵਾਲੀ ਗੱਲ ਨਹੀਂ। ਤੇ ਮਤਲਬ ਕਹਿ ਦਿੰਦੇ ਕਈ ਵਾਰੀ ਮੈਂ ਬੜੀਆਂ ਵੀਡੀਓ ਵੇਖਦਾ ਵੀ ਆਪਾਂ ਗਾਵਾਂ ਛੱਡ ਦੇਣੀਆਂ, ਆਪਣਾ ਇਹ ਸਮੱਸਿਆ ਰਿਪੀਟ ਦੀ ਸਮੱਸਿਆ, ਵਾਰ-ਵਾਰ ਸਾਡੀਆਂ ਗਾਈਆਂ ਹੀਟ ਕਰਦੀਆਂ ਨੇ। ਤੇ ਪਰ ਬੰਦਾ ਕਈ ਵਾਰੀ ਉੱਥੇ ਅੱਕ ਵੀ ਜਾਂਦਾ। ਪਤਾ ਗੱਲ ਕੀ, ਜਦੋਂ ਵਾਰ-ਵਾਰ ਪਸ਼ੂ ਹੀਟ ਕਰਦਾ, ਵਾਰ-ਵਾਰ ਆਪਾਂ ਨੂੰ ਸੀਮਨ ਰਖਾਉਂਦੇ ਹਾਂ, ਇੱਕ ਬੰਦਾ ਪਤਾ ਗੱਲ ਕੀ ਆ, ਇੱਕ ਘਰੋਂ ਪੈਸਾ ਲੱਗਦਾ, ਇੱਕ ਮਤਲਬ ਤਮਾਸ਼ਾ ਜਿਹਾ ਹੋ ਜਾਂਦਾ, ਲੋਕਾਂ ਦੀ ਹੱਸੀ ਹੋ ਜਾਂਦੀ ਹੈ, ਠੀਕ ਹੈ। ਤੇ ਪਰ ਕੋਈ ਗੱਲ ਨਹੀਂ, ਜੇ ਆਪਾਂ ਸਮੱਸਿਆ ਦਾ ਹੱਲ ਹੀ ਨਾ ਕੀਤਾ, ਫਿਰ ਆਪਾਂ ਫਾਰਮ ਕਰਨ ਦਾ ਕੀ ਫਾਇਦਾ? ਜਿਹੜੇ ਗਾਵਾਂ ਦਾ ਫਾਰਮ ਕਰਨਾ ਨਾ, ਸਭ ਤੋਂ ਪਹਿਲਾਂ ਤਾਂ ਇਹ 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 ਵੇਖਿਆ ਕਰੋ ਵੀ ਸਮੱਸਿਆ ਹੀ ਆਉਂਦੀਆਂ ਇਸ ਤੋਂ, ਠੀਕ ਹੈ ਜੀ। ਤੇ ਉਹਨਾਂ ਦਾ ਸਮਾਧਾਨ ਕਰਨ ਦਾ ਵੀ ਆਪਣੇ ਕੋਲ ਹੱਲ ਹੋਣਾ ਚਾਹੀਦਾ, ਠੀਕ ਹੈ ਜੀ। ਇੱਕ ਸਬਰ ਹੋਣਾ ਚਾਹੀਦਾ, ਇੱਕ ਸੰਤੋਖ ਹੋਣਾ ਚਾਹੀਦਾ ਬੰਦੇ ਦੇ ਅੰਦਰ ਵੀ ਆਪਾਂ ਕੋਈ ਗੱਲ ਨਹੀਂ, ਬਿਮਾਰੀ ਆ ਗਈ, ਆਪਾਂ ਇਹਦਾ ਹੱਲ ਕਰਾਂਗੇ। ਉਸ ਬਿਮਾਰੀ ਤੋਂ ਭੱਜਾ ਨਾ ਕਰੋ, ਕੋਈ ਗੱਲ ਨਹੀਂ। ਜੇ ਮੰਨ ਲਾ ਵੀ ਰਿਪੀਟਰ ਵਰਗੀ ਬਿਮਾਰੀ ਆ ਜੇ, ਕੋਈ ਗੱਲ ਨਹੀਂ, ਪਸ਼ੂ ਬਾਰ-ਬਾਰ ਰਿਪੀਟ ਕਰਦਾ, ਉਹਦਾ ਨਾ ਹੱਲ ਥੋੜ੍ਹਾ ਜਿਹਾ ਟਾਈਮ ਲੱਗਦਾ, ਠੀਕ ਹੈ ਜੀ। ਵੀ ਜਿਵੇਂ ਅੱਜ ਆਈ ਹੈ ਤੇ ਆਪਾਂ ਜੇ ਕਹਿ ਦਈਏ ਇੱਕੋ ਦਮ, ਇੱਕੋ ਦਮ ਨਹੀਂ ਹੁੰਦਾ ਹੁੰਦਾ, ਥੋੜ੍ਹਾ ਥੋੜ੍ਹਾ ਟਾਈਮ ਲੱਗਦਾ। ਆਪਾਂ ਆਪਦਾ ਥੋੜ੍ਹਾ ਜਿਹਾ ਟਾਈਮ ਦੇ ਦਿਓ ਪਸ਼ੂ ਨੂੰ, ਕੋਈ ਗੱਲ ਨਹੀਂ। ਵਧੀਆ ਇਹ ਕੰਸੀਵ ਵਰਗੇ ਪ੍ਰੋਡਕਟ ਖਵਾਓ, ਚੰਗੇ ਡਾਕਟਰ ਦੀ ਸਲਾਹ ਲੈ ਕੇ ਚੰਗੀ ਵਧੀਆ ਦਵਾਈ, ਜਿਵੇਂ ਆਮ ਡਾਕਟਰ ਮੋਕਸੀਵੈਲ ਭਰਦੇ ਨੇ, ਇਲੈਕਸ਼ਨ ਦੀ ਦਵਾਈਆਂ ਭਰਦੇ ਨੇ, ਉਹ ਭਰਾਓ, ਠੀਕ ਹੈ। ਤੇ ਨਾਲ ਇਹ ਜਿਹੜੇ ਆਪਾਂ ਪ੍ਰੋਡਕਟ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਏ ਨੇ, ਠੀਕ ਹੈ, ਕੈਮੇ ਦਾ ਹੋ ਗਿਆ, ਠੀਕ ਹੈ ਜੀ, ਕੀਪਰ ਹੋ ਗਿਆ, ਮਿਲਰ ਮਿਕਸਚਰ ਬਹੁਤ ਨੇ, ਸੀ ਆਰ ਐਸ ਨੇ, ਹੋਰ ਵੀ ਬੜੇ ਨੇ, ਇਹ ਇਹ ਖਵਾਓ ਇਹਨਾਂ ਨੂੰ, ਹੱਲ ਹੋ ਜਾਊਗਾ, ਠੀਕ ਹੈ, ਕੋਈ ਗੱਲ ਨਹੀਂ। ਅਤੇ ਬਾਕੀ ਜੇ ਇਹ ਸਮੱਸਿਆ ਆਪਣੇ ਫਾਰਮਾਂ 'ਤੇ ਆਉਂਦੀ ਹੈ ਨਾ, ਇਹਦਾ ਵੀ ਆਪਣਾ ਹੀ ਕਾਰਨ ਹੁੰਦਾ, ਆਪਾਂ ਖੁਦ ਹੀ ਕਾਰਨ ਹੁੰਦੇ ਹੁੰਦੇ, ਕਿਉਂਕਿ ਜਦੋਂ ਆਪਾਂ ਆਪਣੇ ਪਸ਼ੂਆਂ ਨੂੰ ਲੋ ਕੁਆਲਿਟੀ ਦੀ ਫੀਡ ਪਾਉਣੀ, ਠੀਕ ਹੈ, ਲੋ ਕੁਆਲਿਟੀ ਦਾ ਆਪਾਂ ਮਿਨਰਲ ਮਿਕਸਚਰ ਹੋ ਗਿਆ, ਲੀਵਰ ਟੋਨਿਕ ਹੋ ਗਿਆ, ਕੈਲਸ਼ੀਅਮ ਹੋ ਗਿਆ, ਮੰਨ ਲਾ ਵੀ ਆਪਾਂ ਖੁਰਲੀਆਂ ਦੀ ਸਫਾਈ ਨਹੀਂ ਕਰਦੇ, ਠੀਕ ਹੈ ਜੀ, ਅਤੇ ਅਚਾਰ ਦੀ ਆਪਾਂ ਕੁਆਲਿਟੀ ਨੂੰ ਲੋ ਰੱਖ ਕੇ ਆਪਾਂ ਉਹੀ ਪਾਈ ਜਾਂਦੇ ਹਾਂ, ਠੀਕ ਹੈ ਜੀ। ਜੇ ਆਪਾਂ ਕੋਈ ਆਪਾਂ ਭਰਾ, ਆਪਾਂ ਵੀਰ ਅਚਾਰ ਨਹੀਂ ਯੂਜ ਕਰਦੇ, ਹਰਾ ਚਾਰਾ ਕਰਦੇ ਹਾਂ, ਉਹ ਉਹ ਵੀ ਇੱਕ ਬੜੀ ਵੱਡੀ ਸਮੱਸਿਆ। ਜਦੋਂ ਆਪਾਂ ਇਕੱਠੇ ਹੀ ਚਾਰਾ ਦਾ ਟੋਕਾ ਕਰ ਦਿੰਦੇ ਹਾਂ, ਉਹ ਫਿਰ ਇਕੱਠੇ ਪਏ ਹੀਟ ਮਾਰ ਜਾਂਦੇ ਆ ਪੱਠੇ, ਉਹ ਵੀ ਬੜਾ ਇੱਕ ਨਾ ਹੀਟ ਵੀ ਬੜੀ ਵੱਡੀ ਸਮੱਸਿਆ ਵਾ, ਉਹ ਵੀ ਬੜੀ ਭਿਆਨਕ ਬਿਮਾਰੀਆਂ ਪਸ਼ੂਆਂ ਦੇ ਅੰਦਰ ਪੈਦਾ ਕਰ ਦਿੰਦੀ ਹੀਟ ਵੀ, ਜਿਹੜੇ ਆਪਣੇ ਹਰੇ ਚਾਰੇ 'ਚ ਆਉਂਦੀਆਂ। ਤੂੜੀ ਲਾ ਲਓ, ਜਿਵੇਂ ਆਪਣੇ ਬਾਹਰ ਤੂੜੀ ਰੱਖਦੇ ਖੁੱਲ੍ਹੇ, ਉਹਨੂੰ ਸਹੀ ਤਰੀਕੇ ਨਾਲ ਆਪਾਂ ਢੱਕਦੇ ਨਹੀਂ, ਉਹਦੇ 'ਚ ਜੇ ਬਾਰਿਸ਼ ਦਾ ਪਾਣੀ ਪੈ ਜੇ, ਉਹ ਵੀ ਇੱਕ ਬੜੀ ਵੱਡੀ ਸਮੱਸਿਆ ਵਾ। ਉਹਦੇ ਨਾਲ ਵੀ ਤੂੜੀ ਦੇ ਅੰਦਰ ਬਾਰਿਸ਼ ਦਾ ਮੀਂਹ ਪੈਂਦਾ, ਬਾਰਿਸ਼ ਦਾ ਪਾਣੀ ਜਾਂਦਾ, ਠੀਕ ਹੈ, ਉਹ ਉਹਦੇ 'ਚ ਫਿਰ ਉੱਲੀ ਦਾ ਫੰਗਸ ਹੋ ਜਾਂਦੀ ਹੈ। ਫਿਰ ਉਹੀ ਤੂੜੀ ਆਪਾਂ ਆਪਣੇ ਪਸ਼ੂਆਂ ਨੂੰ ਲਿਆ ਕੇ ਖੁਰਲੀ 'ਚ ਪਾ ਕੇ ਯੂਜ ਕਰਦੇ ਹਾਂ, ਫਿਰ ਉਹ ਵੀ ਉਹ ਵੀ ਜਾ ਕੇ ਤੂੜੀ ਅੰਦਰ ਇਹਨਾਂ ਨੂੰ ਹੀ ਆਪਣੇ ਕਹਿੰਦੇ ਹੁੰਦੇ ਆ ਥਨੇਲੇ ਰੋਗ ਵਰਗੇ, ਇਹਨਾਂ ਦਾ ਜਿਹੜਾ ਕਹਿੰਦੇ ਹੁੰਦੇ ਆ ਪਾਚਨ ਸ਼ਕਤੀ ਜਿਹੜੀ ਪਾਚਨ ਵਾਲੀ, ਉਹਦੇ 'ਚ ਵੀ ਸਮੱਸਿਆ ਪੈਦਾ ਕਰਦੀ ਹੈ। ਅਤੇ ਦੂਜਾ ਆਪਾਂ ਆਪਣਾ ਰਿਪੀਟਰ ਵਰਗੀ ਸਮੱਸਿਆ ਦਾ ਵੀ ਇਹਨਾਂ ਉਹ ਜਿਹੜੀ ਬਿਮਾਰੀ ਪੈਦਾ ਕਰਦੀ ਹੈ, ਕਿਉਂਕਿ ਬੜੇ ਕਾਰਨ ਹੁੰਦੇ ਨੇ ਇਹ ਗਾਈਆਂ ਗਾਈਆਂ ਮਤਲਬ ਆਪਾਂ ਕਹਿ ਦਈਏ ਮਾੜੀ ਨਹੀਂ ਹੁੰਦੀ ਗਾਈ, ਗਾਈ ਦੇ ਅੰਦਰ ਬਿਮਾਰੀ ਖੁਦ ਨਹੀਂ ਹੁੰਦੀ, ਗਾਈਆਂ ਦਾ ਬਿਮਾਰੀ ਦਾ ਕਾਰਨ ਬਿਮਾਰੀ ਦੇ ਕਹਿੰਦੇ ਗਾਈ ਦੇ ਅੰਦਰ ਬਿਮਾਰੀ ਕਰਨ ਦਾ ਆਪਣਾ ਖੁਦ ਕਾਰਨ ਹੁੰਦਾ, ਆਪਾਂ ਹੁੰਦੇ ਹੁੰਦੇ ਕਾਰਨ। ਜਦੋਂ ਆਪਾਂ ਬਾਜ਼ਾਰ 'ਚੋਂ ਫੀਡ ਲੈ ਕੇ ਆਉਣੀ, ਇੱਕ ਥੋੜ੍ਹੇ ਜਿਹੇ ਪੈਸਿਆਂ ਦਾ ਲਾਲਚ ਕਰਨਾ, ਠੀਕ ਹੈ ਜੀ, ਸਸਤੇ 'ਚ ਜਾਣਾ, ਕਿਉਂਕਿ ਜਿਹੜੇ ਸਸਤੇ 'ਚ ਹੁੰਦੇ ਤੁਹਾਨੂੰ ਪਤਾ ਹੀ ਅੱਜ ਵੀਹ ਕੰਪਨੀਆਂ ਨੇ ਆਪਣੇ ਮਾਰਕੀਟ ਦੇ ਅੰਦਰ, ਠੀਕ ਹੈ ਜੀ, ਜਿਹਦੇ 'ਚੋਂ ਦੋ ਕੁ ਤਿੰਨ ਜਿਹੜੀਆਂ ਕੰਪਨੀਆਂ ਚੰਗੀਆਂ ਆਪਾਂ ਨੂੰ ਫੀਡ ਦੇ ਰਹੀਆਂ, ਬਾਕੀ ਸਤਾਰਾਂ ਅਠਾਰਾਂ ਤੇ ਬਸ ਉਹੀ ਨੇ ਲੋ ਕੁਆਲਿਟੀ ਦਾ ਦਾਣਾ ਵਿੱਚ ਯੂਰੀਆ ਯੂਜ ਕਰਨੀ ਹੈ। ਅਤੇ ਉਹੀ ਯੂਰੀਆ ਜਦੋਂ ਆਪਣੇ ਪਸ਼ੂ ਦੇ ਪੇਟ ਦੇ ਅੰਦਰ ਆਉਂਦੀ ਹੈ, ਫਿਰ ਉੱਥੇ ਦੁੱਧ ਤਾਂ ਦੇ ਦੂਗਾ ਆਪਣਾ ਪਸ਼ੂ, ਠੀਕ ਹੈ ਜੀ, ਪਰ ਜਦੋਂ ਅੱਗੇ ਕਨਸੀਵ ਕਰਨਾ ਪਸ਼ੂ, ਉੱਥੇ ਫਿਰ ਉਹ ਵਾਰ-ਵਾਰ ਰਿਪੀਟ ਹੀ ਕਰੂਗਾ, ਠੀਕ ਹੈ, ਵਾਰ-ਵਾਰ ਉਹਨੂੰ ਸੀਮਨ ਖਵਾਉਣਾ ਪਊਗਾ, ਉੱਥੇ ਵੱਡੀ ਸਮੱਸਿਆ ਆਉਂਦੀ ਹੈ। ਹਮੇਸ਼ਾ ਹੀ ਦੋਸਤੋ, ਜੇ ਮੰਨ ਲਓ ਜੇ ਆਪਾਂ ਬਾਜ਼ਾਰ ਵਾਲੀ ਫੀਡ ਨਹੀਂ ਪਾਉਣੀ, ਫਿਰ ਆਪਣਾ ਘਰ ਦਾ ਦਾਣਾ ਯੂਜ ਕਰਿਆ ਕਰੋ, ਠੀਕ ਹੈ ਜੀ, ਵਧੀਆ ਕੁਆਲਿਟੀ ਉਹਦੇ 'ਚ ਨਾਲ ਲੀਵਰ ਟੋਨਿਕ, ਕੈਲਸ਼ੀਅਮ ਅਤੇ ਮਿਨਰਲ ਮਿਕਸਚਰ ਪਾਇਆ ਕਰੋ, ਠੀਕ ਹੈ ਜੀ, ਨਮਕ ਪਾਇਆ ਕਰੋ ਵਧੀਆ, ਮੰਨ ਕੇ ਚੱਲੋ ਮਿੱਠਾ ਸੋਡਾ ਪਾਇਆ ਕਰੋ, ਤੇ ਜਦੋਂ ਆਪਾਂ ਸਾਰੇ ਤੱਤ ਵਧੀਆ ਪਾਵਾਂਗੇ ਨਾ, ਤੇ ਕਦੀ ਵੀ ਆਪਾਂ ਨੂੰ ਰਿਪੀਟਰ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਆਮ ਹੀ ਵੇਖਿਆ ਕਿ ਕਈ ਵਾਰੀ ਆਪਾਂ ਦੇਖਿਆ ਹੁੰਦਾ ਵੀ ਇੱਕ ਦੋ ਤੂੜੀ ਦੇ ਤੂੜੀ ਦੇ ਟੋਕਰੇ ਪਾਏ, ਨਾਲ ਹਰਿਆ ਪਾਤਾ, ਚਲੋ ਪਾਤੀ ਇਕੱਠੀ। ਉਹ ਵੀ ਮਤਲਬ ਅੰਦਰ ਸਾਈਡਾਂ ਤੇ ਹੁੰਦੇ ਫੰਗਸ ਜਿਹੀ ਬਣ ਜਾਂਦੀ, ਖੁਰਲੀ ਦੇ ਕੀੜੇ ਚੱਲ ਜਾਂਦੇ, ਫਿਰ ਉਹ ਉਹੀ ਪਸ਼ੂ ਤਾਂ ਜੀਭ ਲੱਗਦੀ ਅੰਦਰ ਜਾਂਦੀ, ਉਹ ਬਿਮਾਰੀ ਪੈਦਾ ਹੁੰਦੀ ਹੈ। ਕਿਉਂਕਿ ਜਿਹੜੇ ਦੋਸਤੋ ਜਿਹੜੀਆਂ ਫਾਰਮ ਹੈ ਨਾ, ਇਹ ਆਪਣਾ ਬੱਚਿਆਂ ਦਾ ਆਉਣ ਵਾਲਾ ਭਵਿੱਖ ਹੁੰਦਾ। ਜਦੋਂ ਵੀ ਆਪਾਂ ਲੱਖਾਂ ਰੁਪਈਏ ਲਾਉਂਦੇ ਹਾਂ ਆਪਾਂ ਗਊਆਂ 'ਤੇ, ਪਸ਼ੂਆਂ 'ਤੇ, ਵੀ ਇੱਕ ਫਾਰਮ ਕਾਮਯਾਬ ਕਰਨ ਵਾਸਤੇ, ਪਰ ਆਪਾਂ ਲੱਖ ਰੁਪਈਆ ਗਾਵਾਂ ਪਸ਼ੂਆਂ ਦੇ ਤਾਂ ਲਾ ਦਿੰਦੇ ਹਾਂ, ਪਰ ਆਪਾਂ ਉਹਨਾਂ ਦੇ ਦਾਣੇ ਦੇ ਨਹੀਂ ਆਪਾਂ ਪੈਸੇ ਲਾਉਂਦੇ। ਉੱਥੇ ਆਪਾਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ, ਜਿਵੇਂ ਵਧੀਆ ਕੰਪਨੀ ਹੁੰਦੀ ਹੈ ਦਾਣਾ ਆਪਣਾ ਫੀਡਾਂ ਯੂਜ ਕਰ ਕਰ ਰਹੀਆਂ ਨੇ, ਉਹ ਆਪਾਂ ਇੱਕ ਕਹਿੰਦੇ ਹੁੰਦੇ ਨਾਲ ਦੋ ਤਿੰਨ ਸੌ ਰੁਪਈਆ ਬਚਾਉਣ ਵਾਸਤੇ ਅਤੇ ਆਪਾਂ ਨੂੰ ਐਡੀ ਵੱਡੀ ਸਮੱਸਿਆ ਬਾਅਦ 'ਚੋਂ ਕਿੱਡਾ ਉਹਦਾ ਹੱਲ ਕਰਨਾ ਪੈਂਦਾ, ਫਿਰ ਉਹਨੂੰ ਟਾਈਮ ਲੱਗਦਾ, ਸਮਾਂ ਬਰਬਾਦ ਹੁੰਦਾ, ਫਿਰ ਆਪਣਾ ਫਾਰਮ ਆ ਉਹ ਉਹ ਕਹਿੰਦੇ ਹੁੰਦੇ ਇੱਕ ਕਾਮਯਾਬ ਨਹੀਂ ਹੁੰਦਾ, ਉਹਦੀ ਗਰੋਥ ਨਹੀਂ ਹੁੰਦੀ। ਠੀਕ ਹੈ ਜੀ। ਮੰਨ ਲਾ ਵੀ ਜੇ ਆਪਾਂ ਸਾਰੀਆਂ ਚੀਜ਼ਾਂ ਵਧੀਆ ਯੂਜ ਕਰਾਂਗੇ ਨਾ, ਵਧੀਆ ਇੱਕ ਦਿਮਾਗ ਨਾਲ ਫਾਰਮ ਨੂੰ ਚਲਾਵਾਂਗੇ, ਤੇ ਇਹ ਸਮੱਸਿਆ ਆਉਂਦੀ ਨਹੀਂ ਫਾਰਮ 'ਤੇ। ਚਲੋ ਜਦੋਂ ਬੰਦਾ ਕਰਦਾ ਨਾ ਫਾਰਮ, ਉਦੋਂ ਸਿੱਖਣ ਨੂੰ ਬੜਾ ਕੁਛ ਮਿਲਦਾ। ਤੇ ਇਹ ਵੱਡੀ ਕੋਈ ਸਮੱਸਿਆ ਨਹੀਂ ਹੈਗੀ, ਕੋਈ ਵੱਡਾ ਹੱਲ ਨਹੀਂ ਹੈ, ਇਹ ਮਤਲਬ ਹੈਗਾ ਵੀ ਆਪਾਂ ਇਹਦਾ ਹੱਲ ਨਹੀਂ ਕਰ ਸਕਦੇ। ਸਭ ਕੁਛ ਹੋ ਜਾਂਦਾ, ਥੋੜ੍ਹਾ ਜਿਹਾ ਟਾਈਮ ਲੱਗਦਾ। ਰੱਸਾ ਨਾ ਵੱਢਿਆ ਕਰੋ, ਗਊਸ਼ਾਲਾ ਨਾ ਛੱਡਿਆ ਕਰੋ, ਕਿਸੇ ਨੂੰ ਦਿਆ ਨਾ ਕਰੋ। ਠੀਕ ਹੈ ਜੀ। ਤੇ ਇਹਦਾ ਹੱਲ ਕਰਿਆ ਕਰੋ। ਤੇ ਇਹ ਸੀ ਆਪਣੀ ਵੀਡੀਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਚੰਗੀ ਲੱਗੀ ਵੀਡੀਓ ਤੇ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ।